ਕੀ ਪੰਜਾਬ ਇੱਕ ਵਾਰ ਫਿਰ ਉਸੇ ਖਤਰੇ ਵੱਲ ਵੱਧ ਰਿਹਾ ਹੈ ਜਿਸ ਦੇ ਵਿੱਚੋਂ ਬੜੀ ਹੀ ਮੁਸ਼ਕਲ ਤੇ ਕੁਰਬਾਨੀਆਂ ਦੇ ਨਾਲ ਨਿਕਲ ਕੇ ਆਇਆ ਹੈ? ਜੀ, ਮੈਂ ਗੱਲ ਕਰ ਰਿਹਾ ਹਾਂ ਉੱਨੀ ਸੌ ਪਚਾਨਵੇਂ ਦੇ ਪੰਜਾਬ ਦੀ, ਜਿਸ ਦੇ ਵਿੱਚ ਜਦੋਂ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਇੱਕ ਬਹੁਤ ਹੀ ਦਰਦਨਾਕ ਤਰੀਕੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਇੱਕ ਬੰਬ ਬਲਾਸਟ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਸੀ। ਚੰਡੀਗੜ੍ਹ ਤੋਂ ਨਿਕਲੇ ਮੁੱਖ ਮੰਤਰੀ ਪੰਜਾਬ ਦੇ ਬੇਅੰਤ ਸਿੰਘ ਜਦੋਂ ਆਪਣੇ ਕਾਫਿਲੇ ਦੇ ਨਾਲ ਤੁਰਨ ਲੱਗਦੇ ਹੈ ਤਾਂ ਉਹਨਾਂ ਦੇ ਕਾਰ ਦੇ ਵਿੱਚ ਬੰਬ ਬਲਾਸਟ ਹੋ ਜਾਂਦਾ ਹੈ, ਔਰ ਉਹ ਜਿਹੜਾ ਬਲਾਸਟ ਸੀ ਉਹਨਾਂ ਦੇ ਹੀ ਕਾਫਲੇ ਦੇ ਇੱਕ ਪੁਲਿਸ ਕਾਂਸਟੇਬਲ ਵੱਲੋਂ ਰਚੀ ਗਈ ਸਾਜ਼ਿਸ਼ ਦਾ ਨਤੀਜਾ ਸੀ, ਜਿਸ ਦਾ ਨਾਮ ਸੀ ਦਲਾਵਰ ਸਿੰਘ। ਉਹ ਦਲਾਵਰ ਸਿੰਘ ਵੈਸੇ ਤਾਂ ਪੰਜਾਬ ਪੁਲਿਸ ਦਾ ਇੱਕ ਕਾਂਸਟੇਬਲ ਸੀ, ਪਰ ਅਸਲ ਦੇ ਵਿੱਚ ਉਹ ਖਾਲਿਸਤਾਨੀ ਸੀ, ਬੱਬਰ ਖਾਲਸਾ ਇੰਟਰਨੈਸ਼ਨਲ, ਜਿਹੜਾ ਕਿ ਉਹਨਾਂ ਦੇ ਨਾਲ ਜੁੜਿਆ ਹੋਇਆ, ਜਿਸ ਕਰਕੇ ਉਸਨੇ ਬੇਅੰਤ ਸਿੰਘ ਦੀ ਮੌਤ ਦੀ ਸਾਜ਼ਿਸ਼ ਰਚੀ। ਉਹ ਸੀ ਦਲਾਵਰ ਸਿੰਘ। ਇਹ ਅੱਜ ਆਪਾਂ ਦਲਾਵਰ ਸਿੰਘ ਦੀ ਗੱਲ ਇਸ ਲਈ ਕਰ ਰਹੇ ਹਾਂ ਕਿਉਂਕਿ ਪੰਜਾਬ ਇੱਕ ਵਾਰ ਫਿਰ ਉਸੇ ਹੀ ਖਤਰੇ ਵੱਲ ਵਧਦਾ ਨਜ਼ਰ ਆ ਰਿਹਾ ਹੈ, ਕਿਉਂਕਿ ਬੀਤੇ ਦਿਨੀ ਜਿਹੜੀ ਈਮੇਲ ਮਿਲੀ ਹੈ ਉਹ ਇਸੇ ਗੱਲ ਵੱਲ ਇਸ਼ਾਰਾ ਕਰਦੀ ਹੈ ਕਿ ਪੰਜਾਬ ਬਹੁਤ ਵੱਡੇ ਖਤਰੇ ਦੇ ਵਿੱਚ ਹੈ ਤੇ ਪੰਜਾਬੀਅਤ ਵੀ ਉਸੇ ਖਤਰੇ ਦੇ ਵਿੱਚੋਂ ਲੰਘ ਰਹੀ ਹੈ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹੇਮੰਤ ਮਿੱਤਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Awaz India Today. ਦਿਲਾਵਰ ਸਿੰਘ ਦਾ ਜ਼ਿਕਰ ਕਰਨਾ ਇਸ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਇਹ ਮੈਂਬਰ ਇੱਕ ਵਾਰ ਫਿਰ, ਭਾਵੇਂ ਇਹ ਦੁਨੀਆ ਤੋਂ ਜਾ ਚੁੱਕਿਆ ਹੈ, ਬੇਅੰਤ ਸਿੰਘ ਦੀ ਮੌਤ ਦੇ ਨਾਲ ਇਹ ਵੀ ਇਸ ਦੁਨੀਆ ਤੋਂ ਚਲਾ ਗਿਆ ਸੀ, ਪਰ ਇਹ ਬੱਬਰ ਖਾਲਸਾ ਇੰਟਰਨੈਸ਼ਨਲ ਅੱਜ ਵੀ ਜਿਉਂਦਾ ਹੈ। ਇਸ ਦੇ ਜਿਹੜੇ ਲੋਕ ਨੇ, ਇਹਨਾਂ ਦੇ ਗੁਰਗੇ ਨੇ, ਜਿਹੜੇ ਖਾਲਿਸਤਾਨੀ ਸਮਰਥਕ ਨੇ, ਉਹ ਅੱਜ ਵੀ ਜਿਉਂਦੇ ਨੇ, ਜਿਹੜੇ ਅੱਤਵਾਦ ਨੂੰ ਤਰਜੀਹ ਦਿੰਦੇ ਨੇ, ਜਿਹੜੇ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਫਿਰ ਚਾਹੇ ਉਹ ਕੋਈ ਵੀ ਬਹਾਨਾ ਲੱਭਦੇ ਹੋਣ, ਉਹਨਾਂ ਲਈ ਹਰੇਕ ਗੱਲ ਬਹਾਨਾ ਹੁੰਦੀ ਹੈ ਆਤੰਕ ਫੈਲਾਉਣ ਦੀ। ਬੀਤੇ ਦਿਨੀ Bhagwant Mann ਜਦੋਂ ਆਪਣੀ ਮੁਹਾਲੀ ਇੱਕ ਭਤੀਜੀ ਦੇ ਵਿਆਹ ਦੇ ਵਿੱਚ ਜਾਂਦੇ ਨੇ ਕਰੀਬ ਪੰਦਰਾਂ ਫਰਵਰੀ ਨੂੰ, ਤਾਂ ਉੱਥੇ ਅਚਾਨਕ ਉਹਨਾਂ ਦੀ ਸਿਹਤ ਵਿਗੜ ਜਾਂਦੀ ਹੈ, ਉਹਨਾਂ ਦਾ ਬੀਪੀ ਹਾਈ ਹੋ ਜਾਂਦਾ ਹੈ, ਉਲਟੀਆਂ ਆਉਣ ਲੱਗ ਜਾਂਦੀਆਂ ਨੇ ਤੇ ਕਮਜ਼ੋਰੀ ਮਹਿਸੂਸ ਹੋਣ ਲੱਗਦੀ ਹੈ, ਤੇ ਉਹਨਾਂ ਨੂੰ ਉਸੇ ਸਮੇਂ ਮੁਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਇੱਕ ਦਿਨ ਦੇ ਇਲਾਜ ਤੋਂ ਬਾਅਦ ਡਾਕਟਰ ਉਹਨਾਂ ਨੂੰ ਛੁੱਟੀ ਦੇ ਦਿੰਦੇ ਨੇ। ਛੁੱਟੀ ਵੀ ਕੀ ਦੇ ਦਿੰਦੇ ਨੇ, ਮਾਨ ਸਾਹਿਬ ਜਿੱਦ ਕਰਦੇ ਨੇ ਕਿਉਂਕਿ ਮੋਗਾ ਦੇ ਵਿੱਚ ਰੈਲੀ ਸੀ, ਜਿਹੜੀ ਕਿ ਨਸ਼ਿਆਂ ਦੇ ਖਿਲਾਫ ਇੱਕ ਆਮ ਆਦਮੀ ਪਾਰਟੀ ਵੱਲੋਂ ਵੱਡੀ ਰੈਲੀ ਦਾ ਇੰਤਜ਼ਾਮ ਕੀਤਾ ਗਿਆ ਸੀ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਦਿੱਗਜ ਲੀਡਰ, ਫਿਰ ਚਾਹੇ ਉਹ ਮਨੀਸ਼ ਸਿਸੋਦੀਆ ਹੋਵੇ ਜਾਂ ਅਰਵਿੰਦ ਕੇਜਰੀਵਾਲ ਹੋਣ, ਸਾਰੇ ਉੱਥੇ ਮੌਜੂਦ ਸੀ ਔਰ ਉਸੇ ਰੈਲੀ ਦੇ ਵਿੱਚ ਪੰਜਾਬ ਦੇ ਡੀਆਈਜੀ ਵੀ ਮੌਜੂਦ ਸਨ। ਔਰ ਇਸੇ ਰੈਲੀ ਦੇ ਵਿੱਚ ਇੱਕ ਵਾਰ ਫਿਰ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਉਹੀ ਸਿੰਪਟਮ ਫਿਰ ਆਉਣੇ ਸ਼ੁਰੂ ਹੋ ਜਾਂਦੇ ਨੇ, ਉਹੀ ਉਲਟੀਆਂ, ਉਹੀ ਕਮਜ਼ੋਰੀ ਤੇ ਉਹੀ ਬੀਪੀ, ਤੇ ਉਹਨਾਂ ਨੂੰ ਇੱਕ ਵਾਰ ਫਿਰ ਆਨਨ ਫਾਨਨ ਦੇ ਵਿੱਚ ਮੋਹਾਲੀ ਲਿਜਾਇਆ ਜਾਂਦਾ ਹੈ, ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਉੱਥੇ ਫਿਰ ਉਹਨਾਂ ਦਾ ਇਲਾਜ ਕਰਵਾਇਆ ਜਾਂਦਾ ਹੈ ਤੇ ਉਹਨਾਂ ਨੂੰ ਠੀਕ ਕੀਤਾ ਜਾਂਦਾ ਹੈ। ਤੇ ਉਸ ਦੇ ਨਾਲ ਹੀ ਜਦੋਂ ਉਹ ਜੇਰੇ ਇਲਾਜ ਸਨ ਤਾਂ ਇੱਕ ਈਮੇਲ ਆਉਂਦੀ ਹੈ, ਇੱਕ ਧਮਕੀ ਭਰੀ ਈਮੇਲ, ਜਿਸ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਆਪਣੇ ਬੱਚੇ ਬਚਾਓ। ਉਹ ਧਮਕੀ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਚੱਲ ਰਹੀ ਹੈ, ਜਾਂ ਜੇ ਆਪਾਂ ਇਹ ਕਹਿ ਲਈਏ ਪਿਛਲੇ ਕਈ ਮਹੀਨਿਆਂ ਤੋਂ ਇਹ ਧਮਕੀਆਂ ਦਾ ਸਿਲਸਿਲਾ ਜਾਰੀ ਹੈ। ਕਦੇ ਸਕੂਲਾਂ ਨੂੰ, ਕਦੇ ਰੇਲਵੇ ਸਟੇਸ਼ਨ ਤੇ, ਕਦੇ ਸੈਕਟਰੀਏਟ ਨੂੰ ਤੇ ਕਦੇ ਹਸਪਤਾਲ ਨੂੰ। ਜੀ ਹਾਂ, ਇਹ ਉਹੀ ਇੱਕ ਈਮੇਲ ਸੀ ਜਿਹੜੀ ਭੇਜੀ ਗਈ ਸੀ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਲਫ਼ਜ਼ ਇਹ ਲਿਖਿਆ ਹੋਇਆ ਸੀ, ਇਹ ਬੱਚੇ ਬਚਾਓ, ਤੇ ਉਸ ਤੋਂ ਬਾਅਦ Bhagwant Mann ਬਾਰੇ ਇੱਕ ਤਿੱਖੀ ਟਿੱਪਣੀ ਕੀਤੀ ਗਈ ਸੀ। ਅਸੀਂ ਇਸ ਨੂੰ ਅਫਵਾਹ ਮੰਨ ਸਕਦੇ ਹਾਂ, ਫਿਰ ਚਾਹੇ ਇਹ ਅਫਵਾਹ ਹੀ ਹੋਵੇ, ਪਰ ਇਹ ਬਹੁਤ ਚਿੰਤਾਜਨਕ ਤੇ ਡਰਾਵਨਾ ਹੈ, ਕਿਉਂਕਿ ਖੁੱਲਮ ਖੁੱਲਾ Bhagwant Mann ਲਈ, ਪੰਜਾਬ ਦੇ ਮੁੱਖ ਮੰਤਰੀ ਲਈ ਧਮਕੀ ਦੇਣਾ, ਉਹ ਵੀ ਉਸ ਵੇਲੇ ਜਦੋਂ ਉਹ ਉਸੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਸੀ ਜਿਸ ਹਸਪਤਾਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਆਉਂਦੀ ਹੈ। ਔਰ ਉਸ ਦੇ ਵਿੱਚ ਇਹ ਲਿਖਿਆ ਸੀ ਕਿ ਮਾਨ ਨੂੰ Polonium ਜ਼ਹਿਰ ਦੇ ਦਿੱਤਾ ਗਿਆ ਹੈ, ਉਸ ਨੂੰ Polonium ਨਾਲ ਇਨਫੈਕਟ ਕਰ ਦਿੱਤਾ ਗਿਆ ਹੈ। ਔਰ ਇਹ ਕਿੰਨਾ ਸੱਚ ਹੈ ਇਹ ਤਾਂ ਜਾਂਚ ਦਾ ਵਿਸ਼ਾ ਹੈ, ਪਰ ਇਹ ਬਹੁਤ ਡਰਾਵਨਾ ਹੈ, ਕਿਉਂਕਿ Polonium ਇੱਕ ਉਹ ਜ਼ਹਿਰ ਹੈ ਜਿਹੜਾ ਕਿ ਸਭ ਤੋਂ ਖਤਰਨਾਕ ਜ਼ਹਿਰ ਮੰਨਿਆ ਜਾਂਦਾ ਹੈ, ਜਿਸ ਦੀ ਮਾਈਕਰੋ ਕੁਆਂਟੀਟੀ, ਸਿਰਫ ਇੰਨੀ ਕੁ ਕੁਆਂਟੀਟੀ ਜਿਸ ਨੂੰ ਸ਼ਾਇਦ ਅਸੀਂ ਅੱਖਾਂ ਨਾਲ ਦੇਖ ਵੀ ਨਾ ਪਾਈਏ, ਜਾਨ ਲੈਣ ਲਈ ਕਾਫੀ ਹੈ। ਇੰਨੀ ਖਤਰਨਾਕ ਹੈ ਇਹ Polonium ਜ਼ਹਿਰ। Polonium ਜ਼ਹਿਰ ਵੈਸੇ ਕਿਸੇ ਨੂੰ ਨਹੀਂ ਪਤਾ ਸੀ, ਇਹ ਉਸ ਵੇਲੇ ਮਸ਼ਹੂਰ ਹੋਈ ਜਦੋਂ ਇੱਕ ਰਸ਼ੀਆ ਦੇ ਸਿਪਾਹੀ ਨੂੰ ਇਹ Polonium ਜ਼ਹਿਰ ਦੇ ਕੇ ਮਾਰਿਆ ਗਿਆ। ਉਸ ਤੋਂ ਬਾਅਦ ਇਸ ਦਾ ਨਾਮ ਹੋਂਦ ਦੇ ਵਿੱਚ ਆਇਆ। ਨਿਊਕਲੀਅਰ ਪ੍ਰੋਸੈਸ ਦੇ ਵਿੱਚ ਇਹ Polonium ਕੈਮੀਕਲ ਹੈ ਜਿਹੜਾ ਵਰਤਿਆ ਜਾਂਦਾ ਹੈ। ਰੇਡੀਓ ਐਕਟਿਵ ਰਾਹੀਂ ਇਹ Polonium ਜਿਹੜਾ ਕੈਮੀਕਲ ਹੈ ਉਹ ਕੰਮ ਕਰਦਾ ਹੈ। Polonium ਕੈਮੀਕਲ ਇੰਨਾ ਖਤਰਨਾਕ ਹੈ ਕਿ ਇਸ ਦੀ, ਜਿਵੇਂ ਕਿ ਤੁਹਾਨੂੰ ਦੱਸਿਆ ਹੈ ਕਿ ਥੋੜੀ ਤੋਂ ਥੋੜੀ ਕੁਆਂਟੀਟੀ ਵੀ ਬੰਦੇ ਦੀ ਜਾਨ ਲੈਣ ਲਈ ਕਾਫੀ ਹੈ। ਬਾਹਰ ਇਸ ਦਾ ਕੋਈ ਨੁਕਸਾਨ ਨਹੀਂ, ਇਹ ਸਾਹ ਰਾਹੀਂ ਵੀ ਅੰਦਰ ਚਲੀ ਜਾਂਦੀ ਹੈ ਤੇ ਖਾਣ ਪੀਣ ਦੀਆਂ ਚੀਜ਼ਾਂ ਨਾਲ ਵੀ ਇਸ ਨੂੰ ਅੰਦਰ ਭੇਜਿਆ ਜਾ ਸਕਦਾ ਹੈ। ਔਰ ਜਿਵੇਂ ਹੀ ਸਰੀਰ ਦੇ ਵਿੱਚ ਜਾਂਦੀ ਹੈ ਤਾਂ ਫਿਰ ਸ਼ੁਰੂ ਹੁੰਦਾ ਇਸ ਦਾ ਅਸਲੀ ਖੇਲ। ਸਰੀਰ ਦੇ ਵਿੱਚ ਜਾਂਦੇ ਹੀ ਇਹ ਸਰੀਰ ਦੇ ਸਾਰੇ ਆਰਗਨਸ ਨੂੰ ਖਤਮ ਕਰਨਾ ਸ਼ੁਰੂ ਕਰ ਦਿੰਦੀ ਹੈ, ਕਿਡਨੀ, ਲੀਵਰ, ਈਵਨ ਇੱਥੋਂ ਤੱਕ ਕਿ ਇਹ ਸਾਡੇ ਡੀਐਨਏ ਨੂੰ ਵੀ ਪੂਰੀ ਤਰ੍ਹਾਂ ਖਤਮ ਕਰ ਦਿੰਦੀ ਹੈ।
ਇੰਨਾ ਖਤਰਨਾਕ ਜ਼ਹਿਰ ਹੈ ਇਹ Polonium, ਔਰ ਇਸ ਦੀ ਚਿੰਤਾ ਉਦੋਂ ਵੱਧ ਗਈ ਜਦੋਂ ਉਹੀ ਸਿੰਪਟਮ ਜਿਹੜੇ ਕਿ ਇਸ ਜ਼ਹਿਰ ਦੇ ਕਿਸੇ ਵੀ ਇਨਸਾਨ ਦੇ ਅੰਦਰ ਜਾਣ ਤੋਂ ਬਾਅਦ ਸਾਹਮਣੇ ਆਉਂਦੇ ਨੇ, ਜਿਹੜੇ ਕਿ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿੱਚ ਦੇਖੇ ਗਏ। ਉਹੀ ਉਲਟੀਆਂ ਦਾ ਸਿਲਸਿਲਾ, ਉਹੀ ਬੀਪੀ, ਉਹੀ ਸਾਹ ਲੈਣ 'ਚ ਤਕਲੀਫ ਹੋਣੀ ਤੇ ਕਮਜ਼ੋਰੀ ਮਹਿਸੂਸ ਹੋਣੀ, ਬਾਰ-ਬਾਰ ਇਹੀ ਸਿੰਪਟਮ ਦੇਖੇ ਜਾਣੇ, ਇਹੀ ਲੱਛਣ ਦੇਖੇ ਜਾਣੇ ਚਿੰਤਾ ਵਧਾਉਂਦੀ ਹੈ ਔਰ ਡਰ ਵੀ। ਹੁਣ ਇਹ ਜਾਂਚ ਦਾ ਵਿਸ਼ਾ ਹੈ ਕਿ ਕੀ ਵਾਕਈ ਸਾਡੇ ਮੁੱਖ ਮੰਤਰੀ ਨੂੰ ਇਹ ਜ਼ਹਿਰ ਦਿੱਤਾ ਗਿਆ ਜਾਂ ਨਹੀਂ ਦਿੱਤਾ ਗਿਆ, ਕਿਉਂਕਿ ਜੇ ਦਿੱਤਾ ਗਿਆ ਤਾਂ ਇਹ ਬਹੁਤ ਖਤਰਨਾਕ ਹੈ, ਤਾਂ ਫਿਰ ਸਾਡੇ ਮੁੱਖ ਮੰਤਰੀ ਕੋਲ ਦਿਨ ਬਹੁਤ ਥੋੜੇ ਨੇ। ਕਿਉਂਕਿ ਜੋ ਸੁਣਨ ਦੇ ਵਿੱਚ ਆਇਆ ਹੈ, ਜੋ ਰਿਸਰਚ ਦੇ ਵਿੱਚ ਲਿਖਿਆ ਹੋਇਆ ਹੈ, ਉਹ ਇਹ ਲਿਖਿਆ ਹੋਇਆ ਕਿ ਹਾਲੇ ਤੱਕ ਇਸ Polonium ਕੈਮੀਕਲ ਦਾ ਕੋਈ ਵੀ ਐਂਟੀਡੋਟ ਨਹੀਂ, ਯਾਨੀ ਕਿ ਇਸ ਦਾ ਕੋਈ ਵੀ ਤੋੜ ਨਹੀਂ, ਇਸ ਦਾ ਕੋਈ ਵੀ ਇਲਾਜ ਨਹੀਂ। ਇਸ ਨੇ ਅੰਦਰੋਂ ਅੰਦਰ ਹੀ ਸਾਰਾ ਕੁਝ ਖਤਮ ਕਰਕੇ ਇੱਕ ਦਿਨ ਬੰਦੇ ਨੂੰ ਮਾਰ ਮੁਕਾ ਦੇਣਾ ਹੈ। ਤਾਂ ਜੇ ਇਹ ਵਾਕਈ ਸਾਡੇ ਮੁੱਖ ਮੰਤਰੀ Bhagwant Mann ਨੂੰ ਦਿੱਤਾ ਗਿਆ ਤਾਂ ਫਿਰ ਇਹ ਬਹੁਤ ਡਰਾਵਨਾ ਔਰ ਖਤਰਨਾਕ ਹੈ। ਤਾਂ ਇਸ ਦਾ ਮਤਲਬ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਦਿਨ ਬਹੁਤ ਥੋੜੇ ਰਹਿ ਗਏ ਨੇ। ਪਰ ਇਹ ਕਿਵੇਂ ਦਿੱਤਾ ਗਿਆ, ਕਿਹਨੇ ਦਿੱਤਾ, ਇਹ ਵੱਡਾ ਸਵਾਲ ਹੈ, ਕਿਉਂਕਿ ਈਮੇਲ ਦੇ ਵਿੱਚ ਤਾਂ ਇਹ ਲਿਖਿਆ ਹੋਇਆ ਕਿ ਅਸੀਂ ਦਿਲਾਵਰ ਦੇ ਵਾਰਸ, ਦਿਲਾਵਰ ਦੇ ਵਾਰਸਾਂ ਵੱਲੋਂ ਇਹ ਕੈਮੀਕਲ, ਇਹ ਜ਼ਹਿਰ ਮਾਨ ਨੂੰ ਦੇ ਦਿੱਤਾ ਗਿਆ, ਮਾਨ ਨੂੰ ਇਨਫੈਕਟ ਕਰ ਦਿੱਤਾ ਗਿਆ ਹੈ। ਔਰ ਉਸ ਦੇ ਵਿੱਚ ਨਾਲ ਨਾਲ ਇਹ ਵੀ ਲਿਖਿਆ ਗਿਆ ਕਿ ਜੇ ਕਿਵੇਂ ਨਾ ਕਿਵੇਂ ਮੁੱਖ ਮੰਤਰੀ ਬਚ ਵੀ ਜਾਂਦੇ ਨੇ ਤਾਂ ਫਿਰ ਉਹਨਾਂ ਦਾ ਹਾਲ ਉਹੀ ਬੇਅੰਤ ਬੁੱਚੜ ਵਰਗਾ ਹੋਵੇਗਾ, ਮਤਲਬ ਕਿ ਉਹਨਾਂ ਨੂੰ ਵੀ ਸ਼ਾਇਦ ਬੰਬ ਨਾਲ ਉਡਾ ਦਿੱਤਾ ਜਾਵੇਗਾ। ਪਰ ਇਹ ਬਹੁਤ ਡਰਾਵਨਾ ਹੈ ਕਿ ਪੰਜਾਬ ਇੱਕ ਵਾਰ ਫਿਰ ਤੋਂ ਉਹੀ ਉੱਨੀ ਸੌ ਚੁਰਾਸੀ ਉੱਨੀ ਸੌ ਪਚਾਨਵੇਂ ਦੇ ਦੌਰ ਦੇ ਵਿੱਚ ਜਾਣ ਦੀ ਕਗਾਰ ਦੇ ਉੱਤੇ ਖੜਾ ਹੈ। ਕੀ ਪੰਜਾਬ ਦੇ ਵਿੱਚ ਫਿਰ ਉਹੀ ਕਤਲੇਆਮ ਦੀ ਸ਼ੁਰੂਆਤ ਹੋ ਚੁੱਕੀ ਹੈ? ਇਹ ਬਹੁਤ ਵੱਡੇ ਸਵਾਲ ਨੇ ਜਿਹੜੇ ਸਾਡੇ ਸਾਹਮਣੇ ਆ ਕੇ ਖੜੇ ਹੋ ਜਾਂਦੇ ਨੇ। ਕੀ ਹੁਣ ਪੰਜਾਬ ਨੂੰ ਬਚਾਉਣ ਲਈ ਦੁਬਾਰਾ ਫਿਰ ਤੋਂ ਉਸੇ ਕਤਲੇਆਮ ਦੇ ਦੌਰ ਦੇ ਵਿੱਚ ਲੰਘਣਾ ਪਵੇਗਾ? ਕੀ ਪੰਜਾਬ ਦੇ ਵਿੱਚ ਪੰਜਾਬ ਦੀ ਨੌਜਵਾਨੀ ਲਈ ਕੋਈ ਭਵਿੱਖ ਨਹੀਂ ਬਚਿਆ? ਕੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਲਈ ਕੋਈ ਭਵਿੱਖ ਨਹੀਂ ਬਚਿਆ? ਇਹ ਉਹ ਸਵਾਲ ਨੇ ਜਿਹੜੇ ਸਾਨੂੰ ਦਿਨ ਰਾਤ ਪਰੇਸ਼ਾਨ ਕਰਦੇ ਨੇ। ਜੇ ਇਹ ਸਵਾਲ ਤੁਹਾਨੂੰ ਵੀ ਪਰੇਸ਼ਾਨ ਕਰਦੇ ਨੇ ਤਾਂ ਇਹਨਾਂ ਦਾ ਜਵਾਬ ਸਾਨੂੰ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦਿਓ, ਕਿਉਂਕਿ ਤੁਹਾਡੇ ਜਵਾਬ ਦੀ ਸਾਨੂੰ ਹਮੇਸ਼ਾ ਹੀ ਉਡੀਕ ਰਹਿੰਦੀ ਹੈ।